ਕੋਈ ਵੱਡਾ ਵੀ ਆ ਜੇ ਇਹਦੇ ਤੋਂ ਉਹਨੂੰ ਵੀ ਨਹੀਂ ਅਸੀਂ ਵੋਟ ਫੋਣੀ ਕਿਉਂਕਿ ਸਾਡੀ ਹਾਲਤ ਬਹੁਤ ਸਾਡੇ ਬੱਚਿਆਂ ਦੀ ਸਾਡੀ ਵੀ ਪਾੜੀ ਹੋ ਚੁੱਕੀ ਆ ਇਹ ਕਰਕੇ ਹੀ ਇਹ ਬੇਨਤੀ ਕਰਦੇ ਆ ਕਿ ਇਹ ਪਾਣੀ ਦਾ ਨਿਕਾਸ ਕੀਤਾ ਜਾਵੇ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਕਿਹਣਾ ਚੁਣਾ ਪਾਣੀ ਦੀ ਗਲੀ ਵਿੱਚ ਬਹੁਤ ਜ਼ਿਆਦਾ ਖਲੋਤਾ ਵਾ ਜੀ ਨਾ ਕੋਈ ਸਰਪੰਚ ਸੁਣਦਾ ਨਾ ਕੋਈ ਮੰਤਰੀ ਸੁਣਦਾ ਨਾ ਕੋਈ ਐਮਐਲ ਸੁਣਦਾ ਮੈਂ ਉਹ ਭਰ ਭਰ ਬੈਕ ਸਾਈਡ ਪਾਣੀ ਸੋਇਆਂ ਨੂੰ ਜਾ ਰਿਹਾ ਆ ਬੀਬੀਆਂ ਆਪਸ ਵਿੱਚ ਰੋਜ਼ ਹੀ ਲੜਦੀਆਂ ਆ ਤੇ ਅਸੀਂ ਝਾੜੂ ਮਾਂਜੇ ਫੜ ਕੇ ਕਿੰਨੀ ਕਵਾਰੀ ਸਾਫ਼ ਕਰਾਂਗੇ ਆ ਵਾਈਗੁਰ ਜੀ ਦੀ ਫਤਿਹ ਬੇਇੱਜ਼ਤੀ ਕੀਤੀ ਜਾਂਦੀ ਆ ਕਿ ਕਮਾੜ ਵਿੱਚ ਪਾਣੀ ਬਹੁਤ ਗਲੀਆਂ ਦਾ ਜਿਹੜਾ ਆ ਕਿ ਉਹ ਪੈਪ ਪਰ ਬੈਕ ਸਾਈਡ ਪਾਣੀ ਰਸੋਈਆਂ ਨੂੰ ਜਾ ਰਿਹਾ ਆ ਬੀਬੀਆਂ ਆਪਸ ਵਿੱਚ ਰੋਜ਼ ਹੀ ਲੜਦੀਆਂ ਆ ਤੇ ਅਸੀਂ ਝਾੜੂ ਮਾਂਜੇ ਫੜ ਕੇ ਕਿੰਨੀ ਕਵਾਰੀ ਸਾਫ਼ ਕਰਾਂਗੇ ਇਹ ਬੇਨਤੀ ਕੀਤੀ ਜਾਂਗੀ ਕਿ ਕੋਈ ਵੀ ਵੋਟਾਂ ਲੈਣ ਆਜੇ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਰੋੜੇ ਮਾਰ ਮਾੜ ਕੇ ਭਜਾਉਣਾ ਆਦਿਕਾ ਕੋਈ ਮੈਂਬਰ ਨਹੀਂ ਕੋਈ ਸਰਪੰਚ ਨਹੀਂ ਕੋਈ ਵੱਡਾ ਵੀ ਆਜੇ ਇਹਦੇ ਤੋਂ ਉਹਨੂੰ ਨਹੀਂ ਅਸੀਂ ਵੋਟ ਪਾਉਣੀ ਕਿਉਂਕਿ ਸਾਡੀ ਹਾਲਤ ਬਹੁਤ ਸਾਡੇ ਬੱਚਿਆਂ ਦੀ ਸਾਡੀ ਵੀ ਪਾੜੀ ਹੋ ਚੁੱਕੀ ਹੈ ਦੇਖ ਕਰਕੇ ਇਹ ਹੀ ਬੇਨਤੀ ਕਰਦੇ ਹਾਂ ਕਿ ਪਾਣੀ ਦਾ ਨਿਕਾਸ ਕੀਤਾ ਜਾਵੇ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਤੇ ਜਿਹੜਾ ਪਾਣੀ ਦਾ ਨਿਕਾਸ ਕਰੂਗਾ ਵੋਟ ਸਾਡੀ ਉਹਨੂੰ ਹੀ ਜਾਊਗੀ ਜਿੱਦਾਂ ਵੀ ਮਰਜ਼ੀ ਕਰਕੇ ਸਾਡੇ ਪਾਣੀ ਨੂੰ ਇਹ ਤੂੰ ਕੱਢਿਆ ਜਾਵੇ ਕਿਉਂਕਿ ਬਹੁਤ ਪਰੇਸ਼ਾਨ ਹੋ ਚੁੱਕੇ ਬੀਬੀਆਂ ਰੋਜ਼ ਇੱਕ ਦੂਜੀ ਨਾਲ ਲੜਾਈ ਕਰਦੀਆਂ ਤੇ ਰੋਜ਼ ਫਸੋ ਫਸਾਈ ਹੁੰਦੀ ਆ ਬੇਨਤੀ ਕੀਤੀ ਜਾਂਦੀ ਹੈ ਕਿ ਜੇ ਘਰੇ ਪਾਣੀ ਦਾ ਨਿਕਾਸ ਨਾ ਹੋਇਆ ਇਹ ਬਸ ਅਡੇ ਹੀ ਧਰਨਾ ਲਾਵਾਂਗੇ ਅਰਸ਼ੀਵਰਜ ਬੋਰਡ ਬਾਰੇ ਅਰਸ਼ੀਵਰਜ ਸੀਵਰਜ ਮੂਵਮੈਂਟ ਦੇ ਬਾਰੇ ਬਹੁਤ ਕਹਿੰਦੇ ਦੇ ਮੂਵਮੈਂਟ ਅਰਸ਼ੀਵਰਜ ਸੋਡ ਦੇ ਵਿਰੋਧ ਸੀ ਧਰਨਾ ਲਾਵਾਂਗੇ ਇਹ ਕਰਕੇ ਇਹ ਆਡੀ ਬੇਨਤੀ ਆ ਕਿ ਇਹ ਕੋਈ ਮਸਲਾ ਹੱਲ ਕੀਤਾ ਜਾਵੇ ਕਹਣਾ ਚੁਣਾ ਪਾਣੀ ਦੀ ਗਲੀ ਵਿੱਚ ਬਹੁਤ ਜ਼ਿਆਦਾ ਖਲੋਤਾ ਵਾ ਜੀ ਨਾ ਕੋਈ ਸਰਪੰਚ ਸੁਣਦਾ ਨਾ ਕੋਈ ਮੰਤਰੀ ਸੁਣਦਾ ਨਾ ਕੋਈ ਐਮਐਲ ਸੁਣਦਾ ਤੇ ਨਾ ਕੋਈ ਸੈਟਰੀ ਸੁਣਦਾ ਸੈਟਰੀ ਨੂੰ ਸਿਰੇ ਫੋਨ ਲਾਇਆ ਐ ਐਲਐਮ ਨੂੰ ਗਏ ਸੈਟਰੀ ਨੇ ਫੋਨ ਕਰਤਾ ਵਾ ਪਰ ਸਿਵਰ ਵਾਲੇ ਵੀ ਨਹੀਂ ਇੱਥੇ ਪਹੁੰਚਦੇ ਕੋਈ ਵੀ ਤੇ ਇਹ ਬੱਚੇ ਪਾਣੀ ਓਦਾਂ ਚੋਚੋ ਕੇ ਪੀ ਜਾਂਦੇ ਡੇਂਗੂ ਬੁਖਾਰ ਹੋਣਾ ਬਿਮਾਰ ਦੇ ਸਕੂਲ ਜਾਣ ਖਣੋਂ ਤੰਗ ਹੋਏ ਆ ਸਾਰੇ ਇਹ ਕਾ ਕਿ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਜੇ ਕੋਈ ਪਾਣੀ ਦਾ ਨਿਕਾਸ਼ ਨਾ ਖੜੂਗਾ ਅਸੀਂ ਧਰਨਾ ਵੀ ਲਾਵਾਂਗੇ ਸਾਰੇ ਚੌਂਕ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਵੱਡਾ ਵੀ ਆ ਜੇ ਇਹਦੇ ਤੋਂ ਉਹਨੂੰ ਨਹੀਂ ਅਸੀਂ ਵੋਟ ਪਾਉਣੀ ਕਿਉਂਕਿ ਸਾਡੀ ਹਾਲਤ ਬਹੁਤ ਸਾਡੇ ਬੱਚਿਆਂ ਦੀ ਸਾਡੀ ਵੀ ਪਾੜੀ ਹੋ ਚੁੱਕੀ ਹੈ ਦੇਖ ਕਰਕੇ ਇਹ ਹੀ ਬੇਨਤੀ ਕਰਦੇ ਹਾਂ ਕਿ ਪਾਣੀ ਦਾ ਨਿਕਾਸ਼ ਕੀਤਾ ਜਾਵੇ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਕਿਹਣਾ ਚੁਣਾ ਪਾਣੀ ਦੀ ਗਲੀ ਵਿੱਚ ਬਹੁਤ ਜ਼ਿਆਦਾ ਖਲੋਤਾ ਵਾ ਜੀ ਨਾ ਕੋਈ ਸਰਪੰਚ ਹੁੰਦਾ ਨਾ ਕੋਈ ਮੰਤਰੀ ਹੁੰਦਾ ਨਾ ਕੋਈ ਐਮਐਲ ਹੁੰਦਾ ਪੈਪ ਭਰ ਭਰ ਬੈਕ ਸਾਈਡ ਪਾਣੀ ਰਸੋਈਆਂ ਨੂੰ ਜਾ ਰਿਹਾ ਆ ਬੀਬੀਆਂ ਆਪਸ ਵਿੱਚ ਰੋਜ਼ ਹੀ ਲੜਦੀਆਂ ਆ ਤੇ ਅਸੀਂ ਝਾੜੂ ਮਾਂਜੇ ਪੜ ਕੇ ਕਿੰਨੀ ਕਵਾਰੀ ਸਾਫ਼ ਕਰਾਂਗੇ ਆ ਵਾਈਗੁਰ ਜੀ ਕੀ ਫਤੇ ਬੇਇੱਜ਼ਤੀ ਕੀਤੀ ਜਾਂਦੀ ਆ ਕਿ ਕਮਾੜ ਵਿੱਚ ਪਾਣੀ ਬਹੁਤ ਗਲੀਆਂ ਦਾ ਜਿਹੜਾ ਆ ਕਿ ਉਹ ਪੈਪ ਭਰ ਭਰ ਬੈਕ ਸਾਈਡ ਪਾਣੀ ਰਸੋਈਆਂ ਨੂੰ ਜਾ ਰਿਹਾ ਆ ਬੀਬੀਆਂ ਆਪਸ ਵਿੱਚ ਰੋਜ਼ ਹੀ ਲੜਦੀਆਂ ਆ ਤੇ ਅਸੀਂ ਝਾੜੂ ਮਾਂਜੇ ਫੜ ਕੇ ਕਿੰਨੀ ਕਵਾਰੀ ਸਾਫ਼ ਕਰਾਂਗੇ ਤੇ ਬੇਨਤੀ ਕੀਤੀ ਜਾਗੀ ਕਿ ਕੋਈ ਵੀ ਵੋਟਾਂ ਲੈਣ ਆਜੇ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਰੋੜੇ ਮਾਰ ਮਾੜ ਕੇ ਭਜਾਉਣਾ ਹਦਕਾ ਕੋਈ ਮੈਂਬਰ ਨਹੀਂ ਕੋਈ ਸਰਪੰਚ ਨਹੀਂ ਕੋਈ ਵੱਡਾ ਵੀ ਆਜੇ ਇਹਦੇ ਤੋਂ ਉਹਨੂੰ ਨਹੀਂ ਅਸੀਂ ਵੋਟ ਪਾਉਣੀ ਕਿਉਂਕਿ ਸਾਡੀ ਹਾਲਤ ਬਹੁਤ ਸਾਡੇ ਬੱਚਿਆਂ ਦੀ ਸਾਡੀ ਵੀ ਬਾੜੀ ਹੋ ਚੁੱਕੀ ਆ ਇਹ ਕਰਕੇ ਇਹੀ ਬੇਨਤੀ ਕਰਦੇ ਆ ਕਿ ਪਾਣੀ ਦਾ ਨਿਕਾਸ ਕੀਤਾ ਜਾਵੇ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਤੇ ਜਿਹੜਾ ਪਾਣੀ ਦਾ ਨਿਕਾਸ ਕਰੂਗਾ ਵੋਟ ਸਾਡੀ ਉਹਨੂੰ ਹੀ ਜਾਊਗੀ ਜਿੱਦਾਂ ਵੀ ਮਰਜ਼ੀ ਕਰਕੇ ਸਾਡੇ ਪਾਣੀ ਨੂੰ ਇਥੋਂ ਕੱਢਿਆ ਜਾਵੇ ਕਿਉਂਕਿ ਬਹੁਤ ਪਰੇਸ਼ਾਨ ਹੋ ਚੁੱਕੇ ਬੀਬੀਆਂ ਰੋਜ਼ ਇੱਕ ਦੂਜੀ ਨਾਲ ਲੜਾਈ ਕਰਦੀਆਂ ਤੇ ਰੋਜ਼ ਫਸੋ ਫਸਾਈ ਹੁੰਦੀ ਆ ਬੇਨਤੀ ਕੀਤੀ ਜਾਂਦੀ ਹੈ ਕਿ ਜੇ ਘਰੇ ਪਾਣੀ ਦਾ ਨਿਕਾਸ ਨਾ ਹੋਇਆ ਇਹ ਬਸ ਅਡੇ ਹੀ ਧਰਨਾ ਲਾਵਾਂਗੇ ਅਰਸ਼ੀਵਰਜ ਕੋਰ ਬਾਰੇ ਅਰਸ਼ੀਵਰਜ ਸੀਵਰਜ ਮੂਵਮੈਂਟ ਦੇ ਬਰੁਧ ਦੇ ਖਿਲਾਫ ਸੀਵਰਜ ਸੋਡ ਦੇ ਵਿਰੋਧ ਸੀ ਧਰਨਾ ਲਾਵਾਂਗੇ ਇਹ ਕਰਕੇ ਇਹ ਆਡੀ ਬੇਨਤੀ ਆ ਕਿ ਇਹ ਕੋਈ ਮਸਲਾ ਹੱਲ ਕੀਤਾ ਜਾਵੇ ਕਹਣਾ ਚੁਣਾ ਪਾਣੀ ਦੀ ਗਲੀ ਵਿੱਚ ਬਹੁਤ ਜ਼ਿਆਦਾ ਖਲੋਤਾ ਵਾ ਜੀ ਨਾ ਕੋਈ ਸਰਪੰਚ ਸੁਣਦਾ ਨਾ ਕੋਈ ਮੰਤਰੀ ਸੁਣਦਾ ਨਾ ਕੋਈ ਐਮਐਲ ਸੁਣਦਾ ਤੇ ਨਾ ਕੋਈ ਸ਼ੈਟਰੀ ਸੁਣਦਾ ਸੈਟਿੰਗ ਨੂੰ ਸਿਰਫ ਫੋਨ ਲਾਇਆ ਐਲਮੇ ਕੋ ਗਏ ਸ਼ੈਟਰੀ ਨੇ ਫੋਨ ਕਰਤਾ ਵਾ ਅਰ ਸਿਵਲ ਵਾਲੇ ਵੀ ਨਹੀਂ ਇੱਥੇ ਪਹੁੰਚਦੇ ਕੋਈ ਵੀ ਤੇ ਇਹ ਬੱਚੇ ਪਾਣੀ ਉਦਾਂ ਚੋਚੋ ਕੇ ਪੀ ਜਾਂਦੇ ਡੇਂਗੂ ਬੁਖਾਰ ਹੋਣਾ ਬਿਮਾਰ ਦੇ ਸਕੂਲ ਜਾਣ ਖਣ ਤੰਗ ਹੋਏ ਆ ਸਾਰੇ ਤੇ ਇਹ ਕਾਕੇ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਜੇ ਕੋਈ ਪਾਣੀ ਦਾ ਨਿਕਾਸ਼ ਨਾ ਖੜੂਗਾ ਅਸੀਂ ਧਰਨਾ ਵੀ ਲਾਵਾਂਗੇ ਸੇਰੇ ਚੌਂਕ ਵਿੱਚ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਸ਼ਬਦ